ਹਾਂ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਕੇ ਇਦਾਂ ਦੋ ਫਾੜ ਕਰ ਦਿੱਤਾ। ਇੱਕ ਸਰੀਰ ਦਾ ਹਿੱਸਾ ਇੱਧਰ ਹੈ ਤੇ ਇੱਕ ਇੱਧਰ ਹੈ। ਭਾਈ ਮਤੀ ਦਾਸ ਦੇ ਦੋ ਫਾੜ ਕੀਤੇ ਗਏ। ਦੋਨੋਂ ਤਨ ਤੇ ਜਪਜੀ ਪੜ੍ਹੇ, ਹੇਰਤ ਸਭ ਕੈ ਅਚਰਜ ਬਢੇ। ਦੋਨਾਂ ਜਿੱਦਾਂ ਗ੍ਰੰਥੀ ਸਿੰਘ ਪਾਠੀ ਸਿੰਘ ਭੋਗ ਪਾਉਂਦੇ ਆ ਨਾ ਜੀ ਦੋ ਦੋ ਸਰੀਰ, ਇਦਾਂ ਭਾਈ ਮਤੀ ਦਾਸ ਦੇ ਦੋਨਾਂ ਸਰੀਰ ਦੇ ਹਿੱਸਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਪਈ ਆਉਂਦੀ ਹੈ। ਜਪਜੀ ਸਾਹਿਬ ਦਾ ਸੰਪੂਰਨ ਪਾਠ ਭਾਈ ਮਤੀ ਦਾਸ ਨੇ ਦੋਨਾਂ ਉਸ ਸਰੀਰ ਦੇ ਹਿੱਸਿਆਂ ਦੇ ਵਿੱਚੋਂ ਸੰਪੂਰਨ ਕੀਤਾ। ਇਹ ਕਿੱਡੀ ਵੱਡੀ ਸ਼ਕਤੀ ਹੈ। ਇਹਨਾਂ ਕੋਲੇ ਸ਼ਕਤੀ ਆਈ ਕਿੱਥੋਂ? ਧੰਨ ਆਦਿ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ। ਸੇਵਾ ਕਰਕੇ, ਸਿਮਰਨ ਕਰਕੇ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਸੁਣੀ ਉਹਨਾਂ ਨੇ, ਤੇ ਧੰਨ ਭਾਈ ਮਤੀ ਦਾਸ ਜੀ ਵਰਗੇ ਗੁਰਸਿੱਖ, ਭਾਈ ਦਿਆਲਾ ਜੀ ਵਰਗੇ ਗੁਰਸਿੱਖ, ਭਾਈ ਸਤੀ ਦਾਸ ਜੀ ਵਰਗੇ ਗੁਰਸਿੱਖ, ਭਾਈ ਮਣੀ ਸਿੰਘ ਜੀ ਵਰਗੇ ਗੁਰਸਿੱਖਾਂ ਕੋਲੇ ਸ਼ਕਤੀ।